ਤੁਸੀਂ ਕੀ ਕਹਿੰਦੇ ਹੋ? ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਪ੍ਰਥਮੈ ਬੋਲੋ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ ਤੇ ਚੇਤਾਵਨ ਕਾ ਸਦਕਾ। ਤੇ ਫਿਰ ਕਾਹਤੋਂ ਪੁੱਛਦੇ ਹੋ ਵਾਹਿਗੁਰੂ ਵਾਹਿਗੁਰੂ ਕਾਹਤੋਂ ਕਰਨਾ? ਰੋਜ਼ ਤਾਂ ਤੁਸੀਂ ਅਰਦਾਸ ਕਰਦੇ ਹੋ ਦੋਵੇਂ ਵੇਲੇ। ਮੈਂ ਕਿਹਾ ਭਾਈ ਸਾਹਿਬ ਜੀ, ਰੋਜ਼ ਤਾਂ ਦੋਵੇਂ ਵੇਲੇ ਤੁਸੀਂ ਅਰਦਾਸ ਕਰਦੇ ਹੋ, ਸਾਨੂੰ ਕਹਿੰਦੇ ਹੋ ਵੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ ਤੇ ਵਾਹਿਗੁਰੂ ਚਿੱਤ ਆਉਣ ਨਾਲ ਸਦਾ ਸੁੱਖ ਹੋਵੇ। ਕਹਿੰਦਾ ਮੈਂ ਤੇ ਉਦਾਂ ਹੀ ਕਰੀ ਜਾਂਦਾ, ਮੈਨੂੰ ਤੇ ਪਤਾ ਹੀ ਨਹੀਂ ਮੈਂ ਕੀ ਅਰਦਾਸ ਕਰਦਾ। ਤੁਸੀਂ ਵੀ ਤੇ ਮੈਂ ਸੁੱਤੇ ਹੀ ਅਰਦਾਸ ਕਰੀ ਜਾਂਦੇ ਆ ਨਾ, ਸਭ ਕੁਝ ਸੁੱਤੇ ਹੀ ਕਰੀ ਜਾਂਦੇ, ਸਾਨੂੰ ਕੀ ਪਤਾ ਕਿਹੜੇ ਬੋਲ ਨੇ। ਰੱਖੜੀਆਂ ਤੇ ਚੜੇ ਜੀ, ਬੰਦ ਬੰਦ ਕਟਾਏ ਜੀ। ਅਰੇ ਦੇਖ ਤਾਂ ਸਹੀ, ਬੰਦ ਬੰਦ ਕੱਟ ਦੇ, ਆਪਣੇ ਸਾਹਮਣੇ ਤਸਵੀਰ ਤਾਂ ਲਿਆ, ਫਿਰ ਕਰੇਗਾ ਤੇਰੀਆਂ ਚੀਕਾਂ ਨਿਕਲ ਜਾਣਗੀਆਂ। ਜਦ ਤੂੰ ਆਪਣੇ ਸਾਹਮਣੇ ਲਿਆਏਗਾ ਨਾ ਤਾਰੂ ਸਿੰਘ ਦੀ ਖੋਪੜੀ ਲਹਿੰਦੀ, ਭਾਈ ਮਨੀ ਸਿੰਘ ਦਾ ਬੰਦ ਬੰਦ ਕਟਿਆ ਜਾ ਰਿਹਾ, ਪਰ ਸਿੱਖੀ ਸਿਦਕ ਨਿਭ ਰਿਹਾ। ਮਤੀ ਦਾਸ ਨੂੰ ਆਰੇ ਨਾਲ ਚੀਰਿਆ ਜਾ ਰਿਹਾ, ਦੋ ਫਾੜ ਕੀਤਾ ਜਾ ਰਿਹਾ, ਪਰ ਜਪਜੀ ਸਾਹਿਬ ਚੱਲ ਰਿਹਾ, ਦੋ ਫਾੜ ਹੋ ਗਿਆ, ਦੋਵਾਂ ਵਿੱਚੋਂ ਆਵਾਜ਼ ਆ ਰਹੀ ਇੱਕੋ ਹੀ। ਸਰੀਰ ਦੇ ਦੋ ਟੋਟੇ ਹੋ ਗਏ ਨੇ, ਆਵਾਜ਼ ਇੱਕੋ ਹੀ ਆ ਰਹੀ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।